ਕਿਹੜਾ ਆਉਂਦਾ ਤੁਸੀਂ ਬਿਆਨ ਪੜ੍ਹ ਲਓ ਝਾੜੂ ਵਾਲਿਆਂ ਦਾ ਬਿਆਨ ਹੋਊਗਾ ਇਕੱਲਾ ਹੋਰ ਸੁਖਬੀਰ ਸਿੰਘ ਬਾਦਲ ਬਾਦਲ ਪਰਵਾਹ ਤੇ ਕਾਲੀ ਦੀ ਹੋਰ ਕੋਈ ਬੋਲਦੀ ਨਹੀਂ ਕੋ ਕਾਂਗਰਸੀ ਵੀ ਸੁਖਬੀਰ ਸਿੰਘ ਬਾਦਲ ਕਾਲੀ ਦਲ ਵੱਡੇ ਬਾਦਲ ਸਾਹਿਬ ਦਾ ਪਹਿਲੇ ਨਾਂ ਲੈਂਦੇ ਉਹਦੇ ਸੀ ਉਹਨਾਂ ਦੇ ਬਗੈਰ ਕੋਈ ਸਾਡੇ ਤੋਂ ਬਗੈਰ ਕੁਝ ਨਾ ਹੀ ਨਹੀਂ ਲੈਂਦਾ ਇੱਕ ਦੂਜੇ ਦਾ ਖਰਾਬ ਤਾਂ ਬੋਲਦੇ ਨਹੀਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਜੇ ਉਹਨਾਂ ਨੇ ਆਉਣਾ ਹੈ ਤੇ ਕਾਲੀਦਨ ਨੂੰ ਖਤਮ ਕਰ ਦਾਂਗੇ ਤਾਂ ਤਾਂ ਹੋ ਜਾਗੇ ਪਿਛਲੇ 7-8 ਸਾਲ ਬਰਬਾਦ ਕਰਤੀ ਆਪਾਂ 7-8 ਸਾਲ ਸੱਤਾ ਭਗਵੰਤ ਮਾਨ ਆ ਮੁੱਖ ਮੰਤਰੀ ਕਹਿੰਦੇ ਲਾਇਕ ਹੈ ਤੇਰੀ ਸ਼ਕਲ ਲੱਗਦੀ ਹੈ ਮੁੱਖ ਮੰਤਰੀ ਦੀ ਮੈਂ ਤੁਹਾਨੂੰ ਪੁੱਛਣਾ ਛੋਣਾ ਹੈ ਦੇਖੋ ਇੰਨਾ ਟੀਟ ਹੈ ਇੰਨਾ ਬਦਨਾਮ ਕਰਤਾ ਪੰਜਾਬ ਨੂੰ ਦੇਖੋ ਇੱਕ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੀ ਸ਼ਾਨ ਹੁੰਦੀ ਹੈ ਆਈ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ ਐਨੀ ਸ਼ਰਾਬ ਪੀ ਲਈ ਤੇ ਜਹਾਜ਼ ਚ ਡਿੱਗਦਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਓ ਦੇਖੋ ਕਿੰਡੀ ਵੱਡੀ ਬੇਇੱਜ਼ਤੀ ਆਪਣੇ ਮੁੱਖ ਮੰਤਰੀ ਦੀ ਹੈ ਤੇ ਨਹੀਂ ਠੀਕ ਕੋਈ ਗੱਲ ਨਹੀਂ ਤੇ ਕੀ ਕਹਿੰਦਾ ਹੁੰਦਾ ਸੀ ਕਹਿੰਦੇ ਜੀ ਕਾਲੀ ਗਨਮੈਨ ਰੱਖਦੇ ਖਾਲਸਾ ਜੀ ਆਪਣੇ ਤੋਂ ਸਿਆਣੇ ਪੂਰਾ ਦੇਸ਼ ਹੈ ਮੈਂ ਤਾਂ ਸੋਚਦਾ ਸੀ ਆਪਣੇ ਖਾਲਸੇ ਬਹੁਤ ਸਿਆਣੇ ਹੈ ਆਪਣੇ ਤੋਂ ਸਿਆਣੇ ਹੁਣ ਦੇਸ਼ ਹੈ ਦੇਖੋ ਉਹ ਗੁਜਰਾਤ ਜਾ ਕੇ ਦੇਖੋ ਕਿੰਨੇ ਸਾਲ ਹੋ ਗਏ ਮੋਦੀ ਨੂੰ ਵੋਟਾਂ ਪਾਉਂਦੇ ਕਿਉਂਕਿ ਹੁਣ ਪਤਾ ਹੈ ਕਿ ਸਾਡਾ ਲੀਡਰ ਮੋਦੀ ਹੈ ਇਸ ਮੋਦੀ ਨੇ ਸਾਡੇ ਵਾਸਤੇ ਸਾਰਾ ਕੁਝ ਕੀਤਾ ਐ ਕੋਈ ਬਦਲਾਅ ਦੀ ਗੱਲ ਹੀ ਨਹੀਂ ਕਰਦੇ ਕਹਿੰਦੇ ਲੋੜ ਹੀ ਨਹੀਂ ਸਾਨੂੰ ਸਾਨੂੰ ਮੋਦੀ ਬਹੁਤ ਹੁਣ ਸ਼੍ਰੋਮਣੀ ਅਕਾਲੀ ਦਲ ਕੋਈ ਕਿਸੇ ਦੀ ਜਾਇਦਾਦ ਨਹੀਂ ਤੁਹਾਡੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਨੇ ਖੂਨ ਪਸੀਨੇ ਨਾਲ ਇਸ ਪਾਰਟੀ ਨੂੰ ਖੜਾ ਕੀਤਾ ਹੈ ਸ਼ਹਾਦਤਾਂ ਦੇ ਕੇ ਖੜਾ ਕੀਤਾ ਹੈ ਤੁਸੀਂ ਜਿਹੜੇ ਨੌਜਵਾਨ ਬੱਚੇ ਉਹਨਾਂ ਨੂੰ ਇਤਿਹਾਸ ਦਾ ਪਤਾ ਨਹੀਂ 103 ਸਾਲ ਪਹਿਲੇ ਆਪਣੇ ਜਿੰਨੇ ਗੁਰੂ ਘਰ ਸੀ ਇੱਥੇ ਮਹੰਤਾਂ ਦਾ ਕਬਜ਼ਾ ਹੁੰਦਾ ਸੀ ਜਿਹੜੇ ਮਹੰਤ ਸੀ ਉਹ ਉੱਥੇ ਗੁਰੂ ਘਰਾਂ 'ਚ ਬੇਅਦਬੀਆ ਕਰਦੇ ਐਜੇ ਕੰਮ ਕਰਦੇ ਕਿ ਮੈਂ ਸਟੇਜ ਤੇ ਬਿਆਨ ਨਹੀਂ ਕਰ ਸਕਦਾ ਉਦੋਂ ਆਪਣੇ ਬਜ਼ੁਰਗਾਂ ਨੇ ਇਕੱਠੇ ਹੋ ਕੇ ਆਪਣੇ ਗੁਰੂ ਘਰਾਂ ਨੂੰ ਇਹਨਾਂ ਮਹੰਤਾਂ ਤੋਂ ਆਜ਼ਾਦ ਕਰਨ ਵਾਸਤੇ ਇਕੱਠੇ ਹੋਏ 103 ਸਾਲ ਪਹਿਲੇ ਤੇ ਉਹਨਾਂ ਨੇ ਸ਼ਰੂਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਤੇ ਮਹੰਤਾਂ ਨੂੰ ਗੁਰੂ ਘਰਾਂ ਚੋਂ ਕੱਢਿਆ ਜਦੋਂ ਆਪਣੇ ਬਜ਼ੁਰਗਾਂ ਨੇ ਕਮੇਟੀ ਬਣਾਲੀ ਫਿਰ ਉਹਨਾਂ ਨੇ ਸੋਚਿਆ ਅੱਗੇ ਤੋਂ ਜੇ ਸਾਡੇ ਤੇ ਹਮਲਾ ਹੋਇਆ ਜੇ ਕੋਈ ਜ਼ੁਲਮ ਕਰਨ ਲੱਗਿਆ ਆਪਣੇ ਤੇ ਆਪਾਂ ਨੂੰ ਇੱਕ ਤਾਕਤ ਚਾਹੀਦੀ ਹੈ ਇੱਕ ਫੌਜ ਚਾਹੀਦੀ ਹੈ ਤੇ ਉਦੋਂ ਦੀ ਲੀਡਰਸ਼ਿਪ ਨੇ ਇਕੱਠੇ ਹੋ ਕੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਕੀਤਾ ਖਾਲਸਾ ਜੀ ਅਕਾਲੀ ਦਲ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਂ ਤੁਹਾਨੂੰ ਹੀ ਪੁੱਛਣਾ ਚਾਹਣਾ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ 103 ਸਾਲ ਸੇਵਾ ਕਰਦੇ ਹੋ ਗਏ ਆ ਤੀ ਤੋਂ ਪਹਿਲੇ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ ਖਾਲੀ ਦਲ ਹੈ ਫਾਂਸੀ ਤੇ ਚੜਨ ਵਾਲੇ ਆਪਣੇ ਬਹਾਦਰ ਸੂਰਮੇ ਆ ਜੇਲਾਂ 'ਚ ਅੰਗਰੇਜ਼ਾਂ ਨੇ ਅੰਦਰ ਆਪਣੇ ਜੇਲਾਂ 'ਚ ਭੇਜੇ ਖਾਲੀ ਦਲ ਦੇ ਆਪਣੇ ਸਿੱਖ ਕੌਮ ਦੇ ਯੋਧਿਆਂ ਨੂੰ ਭੇਜਿਆ ਕਿਸੇ ਹੋਰ ਨੇ ਕਿਸੇ ਕਿਸੇ ਤਾਮਿਲ ਲਾਂਡੂ ਦਾ ਕੋਈ ਬੰਦਾ ਗਿਆ ਜਾਂ ਹੋਰ ਕੋਈ ਸੂਬੇ ਦਾ ਗਿਆ ਕੁਰਬਾਨੀਆਂ ਤੁਸੀਂ ਦਿੱਤੀਆਂ ਆ ਮੈਂ ਤੁਹਾਨੂੰ ਪੁੱਛਣਾ ਚਾਹਣਾ ਪੰਜਾਬ ਆਪਣਾ ਘਰ ਹੈ ਇੱਥੇ ਆਪਾਂ ਜੰਮੇ ਪਲੇ ਹੈ ਆਪਣੇ ਮੁਸ਼ਕਲ ਆਪਣੇ ਹੱਕਾਂ ਲਈ ਆਪਣੇ ਪੰਜਾਬ ਨੂੰ ਤਗੜਾ ਕਰਨ ਵਾਸਤੇ ਕੌਣ ਹੈ ਇੱਥੇ ਅਕਾਲੀ ਦਲ ਤੋਂ ਬਗੈਰ ਮੈਂ ਪੁੱਛਣਾ ਚਾਹਣਾ ਇੱਥੇ ਕਾਂਗਰਸ ਪਾਰਟੀ ਹੈ ਵੋਟਾਂ ਲੈਂਦੀ ਆ ਥੋਤੋਂ ਹੁਣ ਝਾੜੂ ਵਾਲੇ ਆ ਗਏ ਬੀਜੇਪੀ ਆ ਗਈ ਪਹਿਲੇ ਕਾਮਰੇਡ ਸੀ ਅੱਗੀ ਕਾਂਗਰਸ ਨੇ ਕਿਤੇ ਸਿੱਖ ਧਰਮ ਮਾਰੇ ਕੋਈ ਗੱਲ ਕੀਤੀ ਲੜਾਈ ਕੀਤੀ ਕੋਨਾ ਹੱਕਾਂ ਦੀ ਕੀਤੀ ਸਭੋਂ ਉਹਨਾਂ ਨੇ ਟੈਂਕਾਂ توپਾਂ ਤੇ ਦਰਬਾਰ ਸਾਹਿਬ ਤੇ ਹਮਲਾ ਕਰ ਦਿੱਤਾ ਤੇ ਤੁਸੀਂ ਦੇਖੋ ਕਿੰਨੇ ਆਪਣੇ ਭੈਣ ਭਰਾਵਾਂ ਦਾ ਕਤਲ ਹਮ ਕੀਤਾ ਪਰ ਆਪਾਂ ਭੁੱਲ ਜਾਂਦੇ ਆ ਆ ਝਾੜੂ ਵਾਲੇ ਨੇ ਕੀ ਥੋੜੀ ਕਿਤੇ ਆਵਾਜ਼ ਉਠਾਉ ਉਠਾਉਣਗੇ ਖਾਲਸਾ ਜੀ ਥੋੜੀ ਕੋਈ ਆਵਾਜ਼ ਉਠਾਉਣਗੇ ਥੋੜੀ ਲੜਾਈ ਲੜਨਗੇ ਗਰੀਬ ਕਿਸਾਨ ਦੀ ਲਈ ਲੜਨਗੇ ਪਰ ਆਪਾਂ ਸੋਚਦੇ ਨਹੀਂ ਐ ਭਾਜਪਾ ਲੜ ਸਕਦੀ ਐ ਕਜੇ ਕੋਈ ਲੜ ਸਕਦੀ ਐ ਜਾਂ ਲੜਦੀ ਰਹੀ ਐ ਇਤਿਹਾਸ ਗਵਾਹ ਤੇ ਤੁਹਾਡੀ ਆਪਣੀ ਮਾਂ ਪਾਰਟੀ ਸ਼ਰੋਮਣੀ ਕਾਲੀ ਦਲ ਪਰ ਕਰ ਕੀ ਦਿੱਤਾ ਆਪਾਂ ਉਹ ਆਪਣੀ ਫੌਜ ਨੂੰ ਕਮਜ਼ੋਰ ਕਰ ਦਿੱਤਾ ਆਪਣੀ ਫੌਜ ਨੂੰ ਹੀ ਕਮਜ਼ੋਰ ਕਰ ਦਿੱਤਾ ਅੱਜ ਅਮਰੀਕਾ ਦੁਨੀਆ ਦੇ ਕੋਕ ਰਾਜ ਕਰ ਰਿਹਾ ਅਮਰੀਕਾ ਉਹਨਾਂ ਦੀ ਫੌਜ ਤਕੜੀ ਹੈ ਇਕੱਲੀ ਫੌਜ ਤਕੜੀ ਹੈ ਐ ਇਸ ਕਰਕੇ ਅਮਰੀਕਾ ਦੁਨੀਆ ਦੇ ਰਾਜ ਕਰ ਰਿਹਾ ਹੈ ਆ ਜਿਹੜਾ ਇਰਾਕ ਸੀ ਫੌਜ ਹੈ ਨਹੀਂ ਸੀ ਤੇ ਜਿਹੜਾ ਹੁੰਦਾ ਕਬਜ਼ਾ ਕਰ ਲੈਂਦਾ ਸੀ ਤੇ ਹੁਣ ਕੀ ਗਿਆ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਦੇ ਕਰਦੇ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਦੇਖਿਆ ਨੈਸ਼ਨਲ ਪਾਰਟੀ ਨੇ ਦੇਖਿਆ ਕਿ ਕੌਮ ਦੀ ਸਭ ਤੋਂ ਵੱਡੀ ਤਾਕਤ ਅਕਾਲੀ ਦਲ ਹੈ ਕਿਉਂਕਿ ਇਹਨਾਂ ਦੀ ਫੌਜ ਹੈ ਝੂਠਾ ਪ੍ਰਚਾਰ ਸ਼ੁਰੂ ਕਰ ਦਿਓ ਆਪਾਂ ਗੱਲਾਂ ਚੋਂ ਲੱਗ ਗਏ ਝੂਠਾ ਪ੍ਰਚਾਰ ਕਰ ਕਰਕੇ ਕਰ ਕਰਕੇ ਆਪਾਂ ਉਹਨਾਂ ਦੀ ਗੱਲਾਂ ਜਾ ਗਏ ਤੇ ਆਪਾਂ ਆਪਣੀ ਫੌਜ ਨੂੰ ਕਮਜ਼ੋਰ ਕਰ ਲਿਆ ਤੇ ਉਹਨਾਂ ਦੇ ਧਰਮ ਦੇਖਣ ਲੱਗ ਗਏ ਉਹਨਾਂ ਨੇ ਤਾਂ ਲੁੱਟਣਾ ਸੀ ਮੁਗਲ ਇੱਥੇ ਆਏ ਲੁੱਟ ਕੇ ਲੈ ਗਏ ਅੰਗਰੇਜ਼ ਇੱਥੇ ਆਏ لٹ کے لے گئے پر جب نالا جے تھے جی بنا سوبا جی اتنے کم کرنے والا پارٹی نے تھوڑی لڑائی لڑی کالی دلائے تقریباً پی اتر ہو ہے تقریباً پچہتر سال دیش نزاد ہندے ہو گئے میں سارے تھے بزرگ بھی بیٹھے ہیں تو نوجوان بھی بیٹھے ہیں آپ پچھتر سال بھل اب جی آپ پچھلے چالیس سال ہی دیکھ لیے پنتالیس سال ہی دیکھ لیے ਬੋਧ ਹੁੰਦਾ 40-45 ਸਾਲ ਪਿਛਲੇ 40-45 ਸਾਲ ਦਾ ਇਤਿਹਾਸ ਕਿਉਂਕਿ ਸ਼ਾਇਦ ਤੁਹਾਨੂੰ ਯਾਦ ਰਹੂਗਾ ਕੀ ਹੁੰਦਾ ਸੀ ਪੰਜਾਬ 'ਚ ਤੇ ਕੀ ਬਣ ਗਿਆ ਕਿਤੇ ਤੁਸੀਂ حساب ਜੋੜਿਆ ਨਹੀਂ ਪਿਛਲੇ 45 ਸਾਲਾਂ 'ਚ 40 ਸਾਲਾਂ ਤਕਰੀਬਨ 22 ਸਾਲ ਥੋੜੀ ਆਪਣੀ ਮਾਂ ਪਾਰਟੀ ਦਾ ਰਾਜ ਰਿਹਾ 10 ਸਾਲ ਕਾਂਗਰਸ ਦਾ ਤਿੰਨ ਸਾਲ ਆ ਝਾੜੂ ਵਾਂਦੇ ਹੋ ਗਿਆ ਜਦੋਂ ਤੁਸੀਂ ਆਪਣੇ ਖੇਤ ਜਾਂਦੇ ਹੋ ਟਿਊਬਵਲ ਕਨੈਕਸ਼ਨ ਔਨ ਕਰਦੇ ਹੋ ਉਹ ਟਿਊਬਵਲ ਦਿੱਤਾ ਕਿਹਨੇ ਕਨੈਕਸ਼ਨ ਉਹਦੇ بجلی ਕਿਹਨੇ ਮaaf ਕੀਤੀ ਤੁਹਾਡੀ ਆਪਣੀ ਮਾਪਾ ਪਾਰਟੀ ਕਾਲੀ ਦਲ ਨੇ ਤੁਹਾਡੇ ਖਾਲਿਆਂ ਚ ਪੱਕੇ ਕਿਹਨੇ ਬਣਾਏ ਅਕਾਲੀ ਦਲ ਨੇ ਅੰਡਰਗਰਾਉਂਡ ਪਾਈਪਾਂ ਕਿਹਨੇ ਪਾਈਆਂ ਅਕਾਲੀ ਦਲ ਨੇ ਅ ਕਸੀਆਂ ਕਿਨੇ ਕੱਡੀਆਂ ਅਕਾਲੀ ਦਲ ਨੇ ਨਹਿਰਾਂ ਕਿਹੜੀਆਂ ਕੱਡੀਆਂ ਅਕਾਲੀ ਦਲ ਨੇ ਡੈਮ ਕਿਨੇ ਬਣਾਏ ਅਕਾਲੀ ਦਲ ਨੇ ਥਰਮਲ ਪਲਾਂਟ ਕਿਨੇ ਬਣਾਏ ਅਕਾਲੀ ਦਲ ਨੇ ਆ ਸੜਕਾਂ ਕਿਨੇ ਬਣਾਈਆਂ ਲਿੰਕ ਰੋਡਾਂ ਕਿਨੇ ਬਣਾਈਆਂ ਇਤਿਹਾਸ ਦੇਖ ਲਓ ਕਿਨੇ ਇਹਨਾਂ ਦੇ ਅਕਾਲੀ ਦਲ ਦੇ ਬਿਗਾਰੇ ਇੱਕ ਨਿਸ਼ਾਨੀ ਨਹੀਂ ਹੋਊਗੀ ਤੁਹਾਨੂੰ ਅੱਜ ਕਣਕ ਤੇ ਝੋਨਾ ਪਹਿਲੇ ਰੁੰਦਾ ਹੁੰਦਾ ਸੀ ਆ ਐਮਐਸਪੀ ਕਰਨ ਤੇ ਝੋਨੇ 'ਚ ਦੂ ਆਉਣ ਵਾਲਾ ਕਾਲੀ ਦਲ ਜਿਹਨੇ ਇੱਥੇ ਆ ਕੇ ਧਰਨੇ ਆਪਣਾ ਮੋਰਚੇ ਲਾ ਕੇ ਦੁਵਾਈ ਆ ਮੰਡੀਆਂ ਜਿੱਥੇ ਆਪਾਂ ਦਾਣਾ ਹੁਣ ਆਪਾਂ ਵੇਚਦੇ ਆ ਆ ਮੰਡੀਆਂ ਬਣਾਉਣ ਵਾਲਾ ਕੌਣਾ ਹੈ ਕਾਲੀ ਦਲ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਕੌਣਾ ਹੈ ਕਾਲੀ ਦਲ ਸ਼ਗਨ ਦੇ ਖੀਂਦੇ ਨਾਲ ਕੌਣਾ ਕਾਲੀ ਦਲ ਪੈਨਸ਼ਨ ਸਕੀਮ ਦੇਣ ਵਾਲਾ ਕੌਣਾ ਅਕਾਲੀ ਦਲ? ਐਸੀ ਬੱਚਿਆਂ ਨੂੰ ਪੜਾਉਣ ਵਾਲਾ ਮੁਫਤ ਸਕਾਲਰਸ਼ਿਪ ਦੇਣ ਵਾਲਾ ਅਕਾਲੀ ਦਲ ਹੈ। ਤੇ ਆ ਕਾਂਗਰਸ ਦਾ 10 ਸਾਲ ਰਿਹਾ 12 ਸਾਲ ਇੱਕ ਚੀਜ਼ ਦੱਸ ਦਿਓ ਇੱਕ ਚੀਜ਼ ਇੱਕ ਨਿਸ਼ਾਨੀ ਇੱਕ ਨਿਸ਼ਾਨੀ। ਤੁਵਾ ਫਿਰ ਵੀ ਕਾਂਗਰਸ ਨੂੰ ਵੋਟਾਂ ਸਰਕਾਰਾਂ ਬਣਾ ਦਿੰਦੇ ਆ। ਆ ਝਾੜੂ ਵਾਲੇ ਤੁਸੀਂ ਦੇਖੋ ਆਪਣੇ ਤੋਂ ਸਿਆਣੇ ਖਾਲਸਾ ਜੀ ਆਪਣੇ ਤੋਂ ਸਿਆਣੇ ਪੂਰਾ ਦੇਸ਼ ਹੈ ਮੈਂ ਤਾਂ ਸੋਚਦਾ ਸੀ ਆਪਣੇ ਖਾਲਸੇ ਬਹੁਤ ਸਿਆਣੇ ਆ ਆਪਣੇ ਤੋਂ ਸਿਆਣੇ ਹੁਣ ਦੇਸ਼ ਹੈ ਦੇਖੋ ਆ ਗੁਜਰਾਤ ਜਾ ਕੇ ਦੇਖੋ ਕਿੰਨੇ ਸਾਲ ਹੋ ਗਏ ਮੋਦੀ ਨੂੰ ਵੋਟਾਂ ਪਾਉਂਦੇ ਕਿਉਂਕਿ ਹੁਣ ਪਤਾ ਹੈ ਕਿ ਸਾਡਾ ਲੀਡਰ ਮੋਦੀ ਹੈ ਮੋਦੀ ਨਹੀਂ ਸਾਡੇ ਵੱਲ ਸਾਰਾ ਕੁਝ ਕੀਤਾ ਐ ਕੋਈ ਬਦਲਾਅ ਦੀ ਗੱਲ ਹੀ ਨਹੀਂ ਕਰਦੇ ਕਹਿੰਦੇ ਲੋੜ ਹੀ ਨਹੀਂ ਸਾਨੂੰ ਸਾਨੂੰ ਮੋਦੀ ਬਹੁਤ ਹੋ ਗਿਆ ਤੁਸੀਂ ਆ ਖੱਲੇ ਜਾ ਕੇ ਦੇਖੋ ਤਾਮਿਲਨਾਡੂ ਚ ਕਰਨਾ ਜਾ ਕੇ ਦੇਖੋ ਆਂਧਰਾ ਜਾ ਕੇ ਦੇਖੋ ਉਹਨਾਂ ਨੇ ਆਪਣੀ ਖੇਤਰੀਆਂ ਪਾਰਟੀਆਂ ਨੂੰ ਰੱਖਿਆ ਨੈਸ਼ਨਲ ਪਾਰਟੀਆਂ ਨੂੰ ਨਹੀਂ ਵੰਡ ਦਿੱਤਾ ਉਹਨਾਂ ਨੇ ਆਪਣੀ ਬੋਲੀ ਸੰਭਾਲੀ ਹੈ ਆਪਣਾ ਕਲਚਰ ਸੰਭਾਲਿਆ ਨੈਸ਼ਨਲ ਪਾਰਟੀਆਂ ਨਾਲ ਵੰਡ ਨਹੀਂ ਦਿੰਦੇ ਲਗਾਤਾਰ ਉਹਨਾਂ ਨੇ ਆਪਣੀ ਖੇਤਰੀ ਪਾਰਟੀਆਂ ਨੂੰ ਅੱਗੇ ਰੱਖਿਆ ਆ ਝਾੜੂ ਵਾਲੇ ਇੱਥੇ ਜਿਵੇਂ ਝੂਠ ਥੋੜੇ ਬੋਲਿਆ ਸੀ ਆ ਪੰਜ ਛੇ ਸੂਬਿਆਂ ਚ ਬੋਲ ਕੇ ਆਏ ਤੇ ਕੀ ਹੋਇਆ ਕਿੰਨੀਆਂ ਵੋਟਾਂ ਪਈਆਂ ਨੋ ਨੋਟਾ ਹੁੰਦਾ ਨਾ ਜਿਹੜਾ ਜਿੱਤੇ ਉਹਦੇ ਤੋਂ ਵੀ ਘੱਟ ਮੈਂ ਇੱਕ ਦਿਨ ਹਿਮਾਚਲ ਗਿਆ ਜਿੱਥੇ ਇਲੈਕਸ਼ਨ ਲੜ ਰਹੇ ਸੀ ਮੈਂ ਮਾਚਲ ਜਿੱਥੇ ਇੱਕ ਬੋਰਡ ਰੱਖਿਆ ਕੇਜਰੀਵਾਲ ਦਾ ਉੱਥੇ ਲੈ ਕੇ ਅਸੀਂ ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ ਤੇ ਹਰ ਔਰਤ ਨੂੰ ਦਊਂਗਾ ਮੈਂ 1000 ਰੁਪਿਆ میں وہ گھڑی روکی تھے میں ہوتے بورڈ دے اتے جتھے لکھا سی ہر عورت میں دوں گا ہزار روپیہ اتے ایک لائن ہور سی جڑی دکھ نہیں رہی سی بہت چھوٹی لکھی سی میں گھڑی روک کے بورڈ کو لے گیا میں کہا فوٹو بھی میرے کو لے گی اتے لکھا سی جے سینٹر سرکار پیسہ دے تو پھر دے وہاں گے میں پوچھنا چاہنا ہے نیال سنگھ والے ہو ਅ ਝਾੜੂ ਵਾਲੇ ਕਿੱਥੇ ਦਿਖੇ ਆ ਜਿਹੜੇ ਕੰਧਾਂ ਤੇ ਲਿਖਿਆ ਹੁੰਦਾ ਸੀ ਇੱਕ ਮੂੰਕਾ ਦੇ ਦਿਓ ਕੇਜਰੀਵਾਲ ਨੂੰ ਝਾੜੂ ਦੇ ਦਿਓ ਕਿੱਥੇ ਆ ਕੇਜਰੀਵਾਲ ਆਪਣੇ ਗੜੇ ਪੈ ਗਏ ਕਿੱਥੇ ਆ ਕੇਜਰੀਵਾਲ ਕਿੱਥੇ ਭਗਵੰਤ ਮਾਨ ਇੱਥੇ ਹੜ ਆ ਗਏ ਕਿੱਥੇ ਆ ਕੇਜਰੀਵਾਲ ਇੱਥੇ ਨਰਮਾ ਤਬਾਹ ਹੋ ਗਿਆ ਝੋਨਾ ਫਸਲ ਖਰਾਬ ਹੋ ਗਈ ਕਿੱਥੇ ਆ ਕੇਜਰੀਵਾਲ ਕਿੱਥੇ ਝਾੜੂ ਵਾਲ ਕਿੱਥੇ ਭਗਵੰਤ ਮਾਨ ਤੇ ਤੁਸੀਂ ਯਾਦ ਕਰੋ ਤੁਹਾਡੇ ਆਪਣੇ ਬਾਪੂ ਬਾਦਲ ਦੀ ਸਰਕਾਰ ਹੁੰਦੀ ਸੀ ਗੜੇ ਰਾਹ ਕੋ ਪੈ ਜਾਂਦੇ ਤੁਸੀਂ ਆਪਣੇ ਖੇਤ ਸੂਰੇ ਜਾਨ ਤੋਂ ਪਹਿਲੇ ਪਹਿਲੇ ਬਾਪੂ ਬਾਦਲ ਉੱਤੇ ਹੁੰਦੇ ਸੀ ਲੀਡਰ ਲੀਡਰ ਬੰਨਾ ਬਹੁਤ ਔਖਾ ਹੈ ਇਕ ਰਾਜ ਲੀਡਰ ਨਹੀਂ ਬਣ ਸਕਦੇ ਜਿਵੇਂ ਤੁਸੀਂ ਸੋਚਦੇ ਹੋ ਲੀਡਰ ਬੰਦਾ ਬੰਦਾ ਪੀੜੀਆਂ ਟੱਪ ਜਾਂਦੀਆਂ ਹੈ ਵਿਸ਼ਵਾਸ ਕਰਨਾ ਲੀਡਰ ਤੇ ਕੌਮ ਨੂੰ ਪੀੜੀਆਂ ਟੱਪ ਜਾਂਦੀਆਂ ਬਾਪੂ ਬਾਦਲ ਨੇ 70 ਸਾਲ 103 ਸਾਲਾਂ ਅਕਾਲੀ ਦਲ ਦੇ ਇਤਿਹਾਸ ਵਿੱਚ 70 ਸਾਲ ਅਕਾਲੀ ਦਲ ਦੀ ਸੇਵਾ ਕੀਤੀ ਵਰਕਰ ਤੋਂ ਲੈ ਕੇ ਲੀਡਰਸ਼ਿਪ ਤੱਕ 70 ਸਾਲ 40 ਸਾਲ ਤੱਕ ਵਾਈ ਕੀਤੀ ਆਪਾਂ بار بار ਉਹਨਾਂ ਨੂੰ ਯਾਦ ਕਿਉਂ ਕਰਦੀਆਂ ਕਿਉਂਕਿ ਉਹ ਜਵਾਨ ਦੇ ਪੱਕੇ ਸੀ ਅਕਾਲੀ ਦਲ ਕਿਉਂਕਿ ਅਸੀਂ ਜਿਉਣਾ ਮਰਨਾ ਇੱਥੇ ਹੈ ਆ ਸਾਡਾ ਘਰ ਹੈ ਅਸੀਂ ਕਿਤੇ ਧੋਖਾ ਨਹੀਂ ਦੇਵਾਂਗੇ ਅਸੀਂ ਕਿਤੇ ਝੂਠ ਨਹੀਂ ਬੋਲਾਂਗੇ ਕਿਉਂਕਿ ਅਸੀਂ ਜਿਉਣਾ ਮਰਨਾ ਇੱਥੇ ਹੈ ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੈ ਜੋ ਮਰਜ਼ੀ ਝੂਠ ਬੋਲੋ ਅਗਲੀ ਵਾਰ ਦੁਕਾਨ ਬੰਦ ਕਰਕੇ ਹੋਰ ਤੇ ਕਿਤੇ ਚੱਲ ਪੈਣਗੇ ਤੁਸੀਂ ਕਹਿੰਦੇ ਆ ਕਾਂਗਰਸੀਆਂ ਨੂੰ ਕੋਈ ਫਿਕਰ ਹੈ ਹੁਣ ਆ ਭਗਵੰਤ ਮਾਨ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ। ਇਹਦੀ ਸ਼ਕਲ ਲੱਗਦੀ ਹੈ ਮੁੱਖ ਮੰਤਰੀ ਦੀ। ਮੈਂ ਤੁਹਾਨੂੰ ਪੁੱਛਣਾ ਛੋਣਾ ਹੈ। ਦੇਖੋ ਇੰਨਾ ਟੀਟ ਹੈ। ਇੰਨਾ ਬਦਨਾਮ ਕਰਤਾ ਪੰਜਾਬ ਨੂੰ। ਦੇਖੋ ਇੱਕ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੀ ਸ਼ਾਨ ਹੁੰਦੀ ਹੈ। ਆਈ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ। ਇੰਨੀ ਸ਼ਰਾਬ ਪੀ ਲਈ ਤੇ ਜਹਾਜ਼ ਚ ਡਿੱਗਦਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਓ ਦੇਖੋ ਕਿੰਨੀ ਵੱਡੀ ਬੇਇੱਜ਼ਤੀ ਆਪਣੇ ਮੁੱਖ ਮੰਤਰੀ ਦੀ ਹੈ ਤੇ ਨਹੀਂ ਠੀਕ ਕੋਈ ਗੱਲ ਨਹੀਂ ਤੇ ਕੀ ਕਹਿੰਦਾ ਹੁੰਦਾ ਸੀ ਕਹਿੰਦੇ ਜੀ ਕਾਲੀ ਗਨਮੈਨ ਰੱਖਦੇ ਐ ਆ ਕੀ ਰੱਖਦਾ ਫੌਜ ਰੱਖਦਾ ਹੁਣ ਫੌਜ ਆ ਕੋਈ ਝਾੜੂ ਵਾਲੇ ਲੋਟਰੀ ਕੱਢਤੀ ਤੁਸੀਂ ਮੈਂ ਸਹੀ ਦੱਸਾਂ ਲੋਟਰੀ ਕੱਢਤੀ ਮੈਨੂੰ ਦੱਸ ਰਹੇ ਸੀ ਕਾਂਗਰਸੀ ਤਾਂ ਮੀਨਾ ਲੈਂਦੇ ਸੀ ਆ ਤਾਂ ਡੇਲੀ ਲੈਣ ਲੱਗੇ ਦਿਹਾੜੀ ਲੈਣ ਲੱਗੇ ਲੋਕਾਂ ਤੋਂ ਕੋਈ ਮੁਖਮੰਤ ਇਹਨਾਂ ਦੇ ਐਮਐਲਏ ਐਮਐਲਏ ਕਹਿੰਦੇ ਲਾਇਕ ਹੈ ਤੁਹਾਡੇ ਐਮਐਲਏ ਤੁਹਾਡੇ ਦੁੱਖ ਸੁੱਖ ਦੇ ਸਾਥੀ ਐ ਆ ਭਗਵੰਤਾਨ ਸਾਥੀ ਐ ਅੱਜ ਕੀ ਹੋ ਰਿਹਾ ਢੋਰਡ ਕਹਿਤੀ ਰੋਜ਼ ਮੋਟਰ ਹੋ ਰਿਹਾ ਲੁੱਟਿਆ ਜਾ ਰਿਹਾ ਅੱਜ ਪਰਸੋਂ ਜੋ ਉੱਥੇ 17 18 ਬਦੁੱਖਾ ਹੀ ਲੁੱਟ ਕੇ ਲੈ ਗਏ ਗੈਂਗਸਟਰ ਰਾਜ ਕਰ ਰਹੇ ਹੈ ਜਿਹੜੇ ਆਪਣੇ ਪੰਜਾਬ ਦੇ ਇੰਡਸਟਰੀ ਹੈ ਵਪਾਰੀ ਹੈ ਪੰਜਾਬ ਨੂੰ ਛੱਡ ਕੇ ਯੂਪੀ ਜਾਣ ਲੱਗ ਗਏ ਜਿੱਥੇ ਯੂਪੀ ਤੋਂ ਲੋਕ ਪੰਜਾਬ ਚੋਂ ਦੇ ਸੀ ਆਪਾਂ ਆਪਣਾ ਨੁਕਸਾਨ ਕਰ ਲਿਆ ਆਪਣਾ ਨੁਕਸਾਨ ਕਰ ਲਿਆ ਜੇ ਹਲੇ ਵੀ ਨਹੀਂ ਸਮਝੋਗੇ ਤੇ ਫਿਰ ਫਿਰ ਬਹੁਤ ਲੇਟ ਹੋ ਜਾਊਗਾ ਖਾਲਸਾ ਜੀ ਬਹੁਤ ਲੇਟ ਹੋ ਜਾਊਗਾ ਇੱਕ ਨਵੀਂ ਚੀਜ਼ ਦੱਸ ਦਿਓ ਇੰਨਾ ਝਾੜੂ ਵਾਲਿਆਂ ਦੀ ਇੱਕ ਨਵੀਂ ਘਰ ਵਾਲੀ ਤੋਂ ਬਗੈਰ ਇੱਕ ਨਵੀਂ ਚੀਜ਼ ਹੋਣੀ ਪਿਆਦ ਲੈਂਦੀ। ਸਹੀ ਗੱਲ ਹੈ। ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲੇ ਜਿਹਨੇ ਸਾਰੇ ਵਿਆਹ ਕਰਾਈ ਜਾਂਦੇ ਬਸ। ਵਿਆਹ ਹੋ ਜਾਣਗੇ ਸਾਰਿਆਂ ਦੇ ਮੈਨੂੰ ਲੱਗਦਾ ਵਿਆਹ ਹੋ ਜਾਣਗੇ। ਇਸ ਕਰਕੇ ਖਾਸ ਕਰਕੇ ਮੈਂ ਕਹਿਣਾ ਚਾਹਣਾ ਆ ਝਾੜੂ ਵਾਲੇ ਦੀ ਬਿਮਾਰੀ ਇਤਰੋਂ ਚੱਲੀ ਸੀ ਮੱਲਾ ਦਾ ਸੰਗਰੂਰ ਬਨਾਲਾ ਹਿੰਦਾਲ ਸਿੰਘ ਵਾਲਾ ਇੱਧਰ ਦੀ। ਇੱਥੇ ਕੁਝ ਸਪਰੇਅ ਸਪਰੂ ਕਰਦੇ ਹੋ ਬਚ ਜਾਗੇ ਆਪਾਂ। ਇਥੋਂ ਹੀ ਕਰ ਦਈਏ ਦੇਖੋ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਕਾਲੀ ਦਲ ਨੂੰ ਤੁਹਾਡੇ ਗੁਰੂ ਘਰਾਂ ਤੇ ਕਬਜ਼ੇ ਕਰਨ ਲੱਗ ਗਏ ਕਿਸੇ ਦੇ ਅੰਗਰੇਜ਼ਾਂ ਦੀ ਹਿੰਮਤ ਨਹੀਂ ਸੀ ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਸੀ ਅੱਜ ਦਿੱਲੀ ਗੁਰਦੁਆਰਾ ਪਰਮੰਤਰ ਕਮੇਟੀ ਤੇ ਕਾਬਜ਼ ਹੋ ਗਏ ਹੋ ਤੱਕ ਹਜ਼ੂਰ ਸਾਹਿਬ ਤੇ ਤੱਕ ਬਟਨਾ ਸਾਹਿਬ ਦੀ ਕਮੇਟੀ ਤੇ ਕਾਬਜ਼ ਹੋ ਗਏ ਹੋ ਉਹ ਤੱਕ ਤਾਂ ਜਿਨ੍ਹਾਂ ਨੂੰ ਸਿੱਖੀ ਬਾਰੇ ਨਹੀਂ ਪਤਾ ਜਿੰਨਸ ਤੇ ਤੁਹਾਡੇ ਗੁਰੂ ਕਾ ਜੀਪੀਸੀ ਥੜੀ ਆਪਣਾ ਪਾਰਲੀਮੈਂਟ ਹੈ ਜਿਹੜੀ ਆਪਣੀ ਤਾਕਤ ਹੈ ਦੇਖੋ ਇੰਨੀ ਹਿੰਮਤ ਹੋ ਗਈ ਉਹਨਾਂ ਨੂੰ ਪਤਾ ਲੱਗ ਗਿਆ ਨਹੀਂ ਫੌਜ ਹੀ ਕਮਜ਼ੋਰ ਹੈ ਤੇ ਐਜੀਪੀਸੀ ਨੂੰ ਤੋੜ ਕੇ ਹਰਿਆਣਾ ਅਲੱਗ ਕਰ ਦਿੱਤਾ ਆ ਹਰਿਆਣੇ ਦੀਆਂ ਵੋਟਾਂ ਪੜੀਆਂ ਨਹੀਂਆਂ ਸੀ ਤੁਸੀਂ ਦੇਖਿਆ ਵੋਟਾਂ ਸਿੱਖਾਂ ਦੀ ਵੋਟਾਂ ਹੀ ਨਹੀਂ ਬਣਾਈਆਂ ਉਹਨਾਂ ਨੇ ਆਪਣੇ ਬੰਦੇ ਬਣਾ ਲਏ ਉਹਨੂੰ ਪਤਾ ਹੈ ਕਿ ਆਪਾਂ ਤਾਕਤ ਗੁਰੂ ਕਾ ਆਪਣੇ ਖਾਲਸਾ ਪੰਥ ਦੀ ਤਾਕਤ ਹੈ اپنی एकता ਆਪਣੀ ਜਿਹੜੀ ਤਾਕਤ ਆ ਗੁਰੂ ਘਰਾਂ ਤੋਂ ਆਪਾਂ ਨੂੰ ਤਾਕਤ ਮਿਲਦੀ ਹੈ ਉਹ ਕਹਿੰਦੇ ਉਹ ਤਾਕਤ ਜਿੱਥੇ ਮਿਲਦੀ ਹੈ ਉੱਥੇ ਹੀ ਹਮਲਾ ਕਰੋ ਤੇ ਤੁਸੀਂ ਜਦੋਂ ਇੱਥੇ ਗੁਰੂ ਘਰਾਂ ਦੀ ਵੜ ਕੇ ਤੁਹਾਡੇ ਘੜਾਂ ਚ ਵੜ ਗਏ ਤੇ ਉਦੋਂ ਜਾਗੋਂਗੇ ਆ ਜਿਹੜਾ ਆਉਂਦਾ ਤੁਸੀਂ ਬਿਆਨ ਪੜ੍ਹ ਲਓ ਝਾੜੂ ਵਾਲਿਆਂ ਦਾ ਬਿਆਨ ਹੋਊਗਾ ਇਕੱਲਾ ਹੋਰ ਸੁਖਬੀਰ ਸਿੰਘ ਬਾਦਲ ਬਾਦਲ ਪ੍ਰਵਾਦ ਤੇ ਕਾਲੀ ਦੀ ਹੋਰ ਕੋਈ ਬੂਲਦੀ ਨਹੀਂ ਕੋਈ ਕਾਂਗਰਸੀ ਵੀ ਸੁਖਵੀਰ ਸਿੰਘ ਬਾਦਲ ਕਾਲੀ ਦਲ ਵੱਡੇ ਬਾਦਲ ਸਾਹਿਬ ਦਾ ਪਹਿਲੇ ਨਾਂ ਲੈਂਦੇ ਉਹਦੇ ਸੀ ਉਹਨਾਂ ਦੇ ਬਗੈਰ ਕੋਈ ਸਾਡੇ ਤੋਂ ਬਗੈਰ ਕੁਝ ਨਾ ਹੀ ਨਹੀਂ ਲੈਂਦਾ ਇੱਕ ਦੂਜੇ ਦਾ ਖਰਾਬ ਤਾਂ ਬੋਲਦੇ ਨਹੀਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਜੇ ਉਹਨਾਂ ਨੇ ਆਉਣਾ ਤੇ ਕਾਲੀ ਦਲ ਨੂੰ ਖਤਮ ਕਰ ਦੋਗੇ ਤਾਂ ਤਾਂ ਹੋ ਜਾਗੇ ਪਿਛਲੇ 7-8 ਸਾਲ ਬਰਬਾਦ ਕਰਤੀ ਆਪਾਂ 7-8 ਸਾਲ 7-8 ਸਾਲ ਕਿਵੇਂ ਤਰੱਕੀ ਚੱਲ ਰਹੀ ਸੀ ਤੁਸੀਂ ਮੈਂ ਆਪ ਕਹਿੰਦਾ ਤੁਸੀਂ ਆਪਣੇ ਨਿਹਾਲ ਸਿੰਘ ਵਾਲੇ ਵਾਲੇ ਮੋਗੇ ਵਾਲੇ ਆਪਣੇ ਜਿੰਨੇ ਹਲਕੇ ਪੰਗਾ ਬਰਾਣਾ ਸਾਰੇ ਜਿੰਨੇ ਤੁਸੀਂ ਚਾਰੋਂ ਤਰਫ ਦੇਖ ਲਓ ਜੋ ਕੁਝ ਵੀ ਬਣਿਆ ਜੋ ਕੁਝ ਵੀ ਕੀਤਾ ਤੁਹਾਡੀ ਆਪਣੀ ਮਾਂ ਪਾਪੀ ਨੇ ਕੀਤਾ ਤੇ ਇਸ ਕਰਕੇ ਮੈਂ ਤੁਹਾਨੂੰ ਅੱਜ ਆਈ ਬੇਨਤੀ ਕਰਨ ਆਇਆ ਬਚਾ ਲਓ ਆਪਣੇ ਪੰਜਾਬ ਨੂੰ ਬਚਾ ਲੋ ਆ ਥੋਡੇ ਦੇ ਮੋਢਿਆਂ ਤੇ ਜਿੰਮਵਾਰੀ ਹੈ ਜੇ ਗਲਤ ਫੈਸਲਾ بار بار ਕਰਦੇ ਰਹੇ ਤੇ ਪੰਜਾਬ ਡੁੱਬ ਗਿਆ ਫਿਰ ਐ ਨਾ ਕਿਉ ਆ ਕਿਉ ਡੁੱਬਿਆ ਫਿਰ ਆਪਾਂ ਹਿੱਸੇਦਾਰ ਹੋਵਾਂਗੇ ਭਾਗੀਦਾਰ ਹੋਵਾਂਗੇ ਡਕਾਉਣ ਵਾਸਤੇ ਜੇ ਪੰਜਾਬ ਡੁੱਬ ਗਿਆ ਕਮਜ਼ੋਰ ਹੋ ਗਿਆ ਇੱਥੇ ਬੁਰਾ ਹਾਲ ਹੋ ਗਿਆ ਆਪਣੀਆਂ اگੀਆਂ ਪੀੜੀਆਂ ਦਾ ਕੀ ਬੜੂਗਾ ਆਪਾਂ ਆਪਣੇ ਕੋਲ ਹੋਰ ਤਾਂ ਕੋਈ ਸੂਬਾ ਹੈ ਨਹੀਂ ਕਿੱਥੇ ਜਾ ਕੇ ਰਹਿ ਪਾਂਗੇ ਰਹਿਣਾ ਇੱਥੇ ਐ ਜੇ ਰਹਿਣਾ ਇੱਥੇ ਐ ਘਰ ਆਪਣਾ ਇੱਥੇ ਐ ਤੇ ਕਿਉਂ ਆਪ ਆਪਣੇ ਘਰ ਨੂੰ ਬਰਬਾਦ ਕਰਨ ਤੇ ਲੱਗੇ ਆ ਹਲੇ ਤੱਕ ਨਹੀਂ ਪਛਾਣਦੇ ਕਿ ਆਪਣਾ ਕਿਹੜਾ ਤੇ ਪਰਾਇਆ ਕਿਹੜਾ ਆਕਾਲੀ ਦਲ ਤੋਂ ਬਗੈਰ ਸਾਰੇ ਦਿੱਲੀ ਦੀਆਂ ਤਾਕਤਾਂ ਹੁਕਮ ਉੱਥੇ ਆਉਂਦੇ ਆ ਉਹਨਾਂ ਨਾਲ ਕੋਈ ਲਗਾ ਨਹੀਂ ਤੁਹਾਡੀ ਆਪਣੀ ਮਾਂ ਪਾਪੀ ਆਕਾਲੀ ਦਲ ਹੈ ਖੇਤਰੀ ਪਾਰਟੀ ਹੈ ਤੁਹਾਡੇ ਵਾਸਤੇ ਜਿਉਂਦੀ ਹੈ ਤੁਹਾਡੇ ਵਾਸਤੇ ਮਰਦੀ ਹੈ ਥੋੜੇ ਹੱਥ ਹੈ ਆਪਣੀ ਫੌਜ ਨੂੰ ਤਗੜਾ ਕਰ ਲੋ ਜਾਂ ਕਮਜ਼ੋਰ ਕਰ ਲੋ ਪਰ ਜੇ ਤਗੜਾ ਕਰੋਗੇ ਖੁਸ਼ੀਆਂ ਮਿਲਣਗੀਆਂ ਤੁਹਾਡੀ ਤਾਕਤ ਬਣੂਗੀ ਤੇ ਜੇ ਕਮਜ਼ੋਰ ਕਰ ਲਿਆ ਤੇ ਆਪਣੇ ਦੀ ਵਰ ਜਾਣਗੇ ਤੇ ਆਪਣੇ ਨੁਕਸਾਨ ਕਰਨਗੇ ਅੱਜ ਦੇ ਪਵਿੱਤਰ ਦਿਹਾੜੇ ਤੇ ਕਬੱਡੀ ਦਾ ਮੈਨੂੰ ਮੱਖਣ ਦੀ ਕਰਿਆ ਸੀ ਕਬੱਡੀ ਦਾ ਕਹੇ ਮੈਂ ਕਿਹਾ ਸਾਰਾ ਕੁਝ ਹੀ ਬੰਦ ਕਰਤਾ ਮੈਂ ਪਸ਼ੂ ਮੇਲੇ ਕਰਾਉਂਦਾ ਸੀ ਉਹ ਬੰਦ ਕਰਤੇ ਕਬੱਡੀ ਕਰਾਉਂਦਾ ਸੀ ਉਹ ਬੰਦ ਕਰਤੇ ਮੈਂ ਕਿਹਾ ਨਵੀਂ ਘਰ ਵਾਲੀ ਦੇ ਬਗੈਰ ਕੁਝ ਵੀ ਨਹੀਂ ਲਿਆਉਂਦਾ ਇਹਨਾਂ ਨੇ ਮੈਂ ਤੈਨੂੰ ਅੱਜ ਦੱਸਾਂ ਤੋਇਲ ਕਰਕੇ ਮੱਖਣ ਜੀ ਹੁਣ ਮੈਨੂੰ ਕਹਿੰਦੀ ਲੋੜ ਨਹੀਂ ਥੋਨੂਗਾ ਘਰ ਘਰ ਦੀ ਆਵਾਜ਼ ਐ ਘਰ ਘਰ ਦੀ ਆਵਾਜ਼ ਐ ਤੇਜ਼ ਕਰਕੇ ਆ ਪਾਰਲੀਮੈਂਟ ਦੇ ਇਲੈਕਸ਼ਨ ਆ ਗਿਆ ਸਾਰੇ ਕਹਿੰਦੇ ਐ ਕਿ ਕਾਲੀ ਦਲ ਨੂੰ ਅਸੀਂ ਹਰਾਉਣਾ ਐ ਸਾਰੇ ਕਹਿੰਦੇ ਐ ਅਸੀਂ ਤੇ ਥੋਡੀ ਕਚੈਰੀ 'ਚ ਐ ਸਾਡੇ ਸਿਰ ਤੇ ਹੱਥ ਰੱਖ ਦਿਓ ਸਾਨੂੰ ਤਗੜਾ ਕਰ ਦਿਓ ਤੇ ਪੰਜਾਬ ਤਗੜਾ ਹੋ ਜਾਊਗਾ ਤੇ ਤੁਹਾਨੂੰ ਮੈਂ ਇਹਨਾਂ ਕਹਿਣਾ ਸਰਕਾਰ ਵਾਪਸ ਲੈ ਆਜੂਗੀ ਪੰਥ ਦੀ ਸਰਕਾਰ ਅਕਾਲੀ ਦਲ ਦੀ ਪਿੰਡਾਂ ਦੀ ਸਰਕਾਰ ਲਿਆਓ ਉਹਦੇ ਬਾਅਦ ਦੇਖੋ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਹੋਣਗੀਆਂ